ਨਾਮ ਸ੍ਰੀ ਵਾਹਿਗੁਰੂ ਜੀ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ ਸਮਾਨਾ। ਹਾਜ਼ਰ ਹਜੂਰ, ਜ਼ਾਹਰ ਜਹੂਰ, ਸਰਬ ਸ਼ਕਤੀਮਾਨ, ਗਿਆਨ ਸਮੁੰਦਰ, ਬਾਣੀ ਦੇ ਮੋਹਿਤ, ਛਤਰ ਚਵਰ ਤਖਤ ਦੇ ਮਾਲਕ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ, ਨਿੱਘੀ ਗੋਦ ਅੰਦਰ ਗੁਰੂ ਚਰਨਾਂ 'ਚ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਖਾਲਸਾ, ਪਿਆਰੀ ਸਾਧ ਸੰਗਤ, ਬੜਭਾਗੇ ਹੋ ਜੋ ਅੰਮ੍ਰਿਤ ਵੇਲੇ ਦਾ ਲਾਹਾ ਪ੍ਰਾਪਤ ਕਰਦੇ ਹੋ। ਸਤਿਗੁਰਾਂ ਨੇ ਕਿਰਪਾ ਕੀਤੀ, ਤਖਤਾਂ ਤੇ ਸੁਸ਼ੋਭਿਤ ਹੋ ਕੇ ਅੱਜ ਦੇ ਸੱਚਖੰਡ ਦਰਬਾਰ ਸਜਾਉਂਦੇ ਹੋਇਆਂ ਸਾਨੂੰ ਸੁਭਾਗਾ ਸਮਾਂ ਦੀਦਾਰ ਕਰਨ ਦਾ, ਚਰਨ ਪਰਸਣ ਦਾ ਬਖਸ਼ਿਸ਼ ਕੀਤਾ ਹੈ। ਆਪਣੇ ਅੰਮ੍ਰਿਤ ਬਚਨ ਬਖਸ਼ਿਸ਼ ਕੀਤੇ ਗਿਆਨ ਦੇਣ ਵਾਸਤੇ, ਜੋ ਅੱਜ ਦੇ ਮੁੱਖ ਵਾਕ ਸਤਿਗੁਰਾਂ ਨੇ ਬਖਸ਼ੇ ਹਨ। ਆਓ ਕੁਝ ਕੁ ਮਿੰਟ, ਕੁਝ ਕੁ ਸਮਾਂ ਸਫਲਾ ਕਰੀਏ, ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਚਰਨਾਂ 'ਚ ਜੁੜੀਏ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਹਜ਼ੂਰ ਪਾਤਸ਼ਾਹ ਦੇ ਪਾਵਨ ਅੰਗ ਛੇ ਸੌ ਇਕਾਨਵੇਂ ਤੇ ਧਨਾਸਰੀ ਰਾਗ ਵਿੱਚ ਭਗਤ ਬਾਣੀ ਚੋਂ ਭਗਤ ਕਬੀਰ ਜੀ ਦੇ ਉਚਾਰਨ ਕੀਤੇ ਹੋਏ ਸ਼ਬਦ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਾਣੀ ਦੀ ਆਰੰਭਤਾ ਹੋਣ ਕਰਕੇ, ਕਿਉਂਕਿ ਇੱਥੋਂ ਹੀ ਭਗਤ ਬਾਣੀ ਆਰੰਭ ਹੁੰਦੀ ਹੈ, ਇਸ ਰਾਗ ਵਿੱਚ ਮੰਗਲਾਚਰਨ ਕਰਦੇ ਹਨ।
ਇੱਕ ਜੋ ਅਦੁੱਤੀ ਹੈ, ਇੱਕ ਜੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਓੰਕਾਰ ਕਰਕੇ ਸੰਸਾਰ ਦੀ ਰਚਨਾ ਕਰਨ ਵਾਲਾ ਹੈ, ਪਾਲਣਾ ਕਰਨ ਵਾਲਾ, ਲੈ ਕਰਨ ਵਾਲਾ ਹੈ। ਫਿਰ ਜਿਹੜੀ ਕਾਰ ਹੈ, ਕਾਰ ਕਰਕੇ ਨਿਰਲੇਪ ਹੈ। ਅਸਲ ਵਿੱਚ ਸਤਿਗੁਰੂ ਮਹਾਰਾਜ ਨੇ ਜਿਹੜਾ ਇਹ ਸ਼ਬਦ ਹੈ ਮੁੱਖ ਬਾਣੀ ਦਾ, ਇੱਕ ਓੰਕਾਰ, ਤਿੰਨ ਭਾਸ਼ਾ ਮਹਾਰਾਜ ਨੇ ਇਹਦੇ ਵਿੱਚ ਵਰਤੀਆਂ ਹਨ। ਇੱਕ ਭਾਸ਼ਾ ਵਰਤੀ ਹੈ ਜਿਹਨੂੰ ਆਪਾਂ ਗਿਣਤ ਗਿਣਤੀ ਕਹਿੰਦੇ ਹਾਂ। ਗਿਣਤੀ ਦੇ ਵਿੱਚ ਆਉਂਦਾ ਏਕਾ ਇੱਕ, ਇੱਕ ਤੋਂ ਹੀ ਆਰੰਭਤਾ ਹੈ, ਇੱਕ ਤੋਂ ਪਹਿਲਾਂ ਕੋਈ ਆਰੰਭਤਾ ਨਹੀਂ ਹੈ। ਇਹ ਗਣਿਤ ਵਿੱਦਿਆ ਹੈ ਇੱਕ। ਫਿਰ ਆ ਜਾਂਦਾ ਓਮ, ਇਹ ਆ ਜਾਂਦੀ ਹੈ ਫਿਰ ਭਾਸ਼ਾ ਅੱਖਰਾਂ ਦੇ ਨਾਲ, ਜਿਹਨੂੰ ਆਪਾਂ ਬੋਲੀ ਵੀ ਕਹਿੰਦੇ ਆ, ਲਿਪੀ ਵੀ ਕਹਿੰਦੇ ਆ। ਦੂਸਰੀ ਲਿਪੀ ਆ ਜਾਂਦੀ ਹੈ, ਲਿਪੀ ਦੀ ਭਾਸ਼ਾ ਆ ਜਾਂਦੀ ਹੈ। ਤੀਸਰਾ ਮਹਾਰਾਜ ਨੇ ਉੱਤੇ ਲਾਇਆ ਕਾਰ। ਓਮ ਸ਼ਬਦ ਹੈ ਜਿਹੜਾ ਇਹ ਵੇਦਾਂ ਦੇ ਵਿੱਚ ਵੀ ਹੈ। ਓੰਕਾਰ ਨਾਮੇ ਮੰਦਰ ਵੀ ਹੈ ਦੱਖਣ ਦੇ ਵਿੱਚ, ਮਹਾਰਾਜ ਗਏ ਸੀ ਦੱਖਣੀ ਓੰਕਾਰ, ਜਿੱਥੇ ਬਾਣੀ ਉਚਾਰੀ। ਜਿਹੜੀ ਮਹਾਰਾਜ ਨੇ ਉੱਤੇ ਲਕੀਰ ਖਿੱਚੀ ਹੈ, ਇਹ ਹੈ ਸੰਕੇਤਕ ਭਾਸ਼ਾ, ਸੰਕੇਤ ਕਰਨਾ। ਇਹ ਤਿੰਨੇ ਤਰ੍ਹਾਂ ਦੀ ਜਿਹੜੀ ਸੰਸਾਰ ਦੇ ਵਿੱਚ ਵਿੱਦਿਆ ਹੈ, ਤਿੰਨੇ ਤਰ੍ਹਾਂ ਦੀ ਵਿੱਦਿਆ ਮਹਾਰਾਜ ਨੇ ਇੱਕ ਓੰਕਾਰ ਦੇ ਵਿੱਚ ਰੱਖੀ ਹੈ। ਸਤਿਗੁਰੂ ਪਾਤਸ਼ਾਹ ਅੱਗੇ ਬਖਸ਼ਿਸ਼ ਕਰਦੇ ਨੇ। ਬਾਣੀ ਦੇ ਵਿੱਚ ਚਾਰ ਪ੍ਰਕਾਰ ਦੇ ਮੰਗਲ ਆਉਂਦੇ ਨੇ। ਸਭ ਤੋਂ ਜ਼ਿਆਦਾ ਇਸ ਪ੍ਰਕਾਰ ਦਾ ਮੰਗਲ ਹੈ ਜੋ ਅੱਜ ਮਹਾਰਾਜ ਨੇ ਬਖਸ਼ਿਆ ਹੈ, ਸਤਿਗੁਰ ਪ੍ਰਸਾਦ। ਸਤ ਸਦੀਵ ਕਾਲ ਰਹਿਣ ਵਾਲਾ, ਗੁਰ ਚੇਤਨ ਸਰੂਪ, ਪ੍ਰਸਾਦ ਜੋ ਇੱਕ ਰਸ ਆਨੰਦ ਹੈ। ਸਤਿਗੁਰ ਪ੍ਰਸਾਦ, ਸਤਿਗੁਰਾਂ ਦੀ ਕਿਰਪਾ ਦੁਆਰਾ ਜੋ ਸਤ ਚਿੱਤ ਆਨੰਦ ਇੱਕ ਰਸ ਅਕਾਲ ਪੁਰਖ ਵਾਹਿਗੁਰੂ ਇੱਕ ਓੰਕਾਰ ਹੈ, ਉਸ ਦੀ ਪ੍ਰਾਪਤੀ ਹੁੰਦੀ ਹੈ। ਇਹ ਮੰਗਲਾਚਰਨ ਕੀਤਾ ਸਤਿਗੁਰਾਂ ਨੇ। ਕਬੀਰ ਜੀਆਂ ਦੀ ਬਾਣੀ ਆਰੰਭ ਹੋ ਰਹੀ ਹੈ।
ਇਸ ਬਾਣੀ ਦੇ ਵਿੱਚ ਜਿਹੜਾ ਸਿਧਾਂਤ ਰੱਖਿਆ ਹੈ ਮਹਾਰਾਜ ਕਬੀਰ ਜੀਆਂ ਨੇ, ਰਹਾਉ ਦੀ ਪੰਕਤੀ 'ਚ ਇੱਕੋ ਪੰਕਤੀ ਉਚਾਰਨ ਕੀਤੀ ਹੈ। ਸਾਨੂੰ ਇਹ ਸਿਧਾਂਤ ਸਮਝਣਾ ਪੈਣਾ, ਫਿਰ ਸਾਰੇ ਸ਼ਬਦ ਦਾ ਸਾਨੂੰ ਜਿੰਨੀ ਕੁ ਮਹਾਰਾਜ ਕਿਰਪਾ ਕਰਦੇ ਨੇ ਗਿਆਨ ਹੋ ਸਕਦਾ। ਕਬੀਰ ਜੀ ਕਹਿੰਦੇ ਨੇ, ਸੰਤ ਸੰਗਤ ਰਾਮ ਹਿਰਦੈ ਵਸਾਈ। ਸੰਸਾਰ ਦੇ ਵਿੱਚ ਜੇ ਅਸੀਂ ਵਾਹਿਗੁਰੂ ਪਰਮੇਸ਼ਰ ਨੂੰ ਪ੍ਰਾਪਤ ਕਰਨਾ ਹੈ, ਰਾਮ ਨੂੰ ਆਪਣੇ ਹਿਰਦੇ ਦੇ ਵਿੱਚ ਪ੍ਰਗਟ ਕਰਨਾ ਹੈ, ਤਾਂ ਸਾਨੂੰ ਸਤ ਸੰਗਤ ਕਰਨੀ ਪੈਣੀ ਹੈ, ਰੱਬ ਦੇ ਪਿਆਰਿਆਂ ਦੀ ਸੰਗਤ ਕਰਨੀ ਪੈਣੀ ਹੈ। ਸੰਗਤ ਦੇ ਵਿੱਚ ਮਿਲ ਕਰਕੇ ਗੁਰੂ ਦੇ ਚਰਨਾਂ 'ਚ ਜੁੜ ਕੇ ਪ੍ਰਭੂ ਭਗਤੀ ਕਰਕੇ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ। ਫਿਰ ਸਵਾਲ ਪੈਦਾ ਹੁੰਦਾ ਹੈ ਕਿ ਸੰਸਾਰ ਦੇ ਵਿੱਚ ਤਾਂ ਹੋਰ ਵੱਖਰੇ ਵੱਖਰੇ ਬੇਅੰਤ ਧਰਮ ਵੀ ਚੱਲ ਰਹੇ ਨੇ। ਜਿੱਥੇ ਸੰਸਾਰ ਦੇ ਵਿੱਚ ਮਨੁੱਖ, ਅਸੀਂ ਸੰਸਾਰੀ ਲੋਕ ਹਾਂ, ਮਾਨਸ ਜਨਮ ਧਾਰਨ ਧਾਰਨ ਕਰਨ ਵਾਲੇ, ਸਾਡੇ ਨਾਲੋਂ ਜਿਹੜੇ ਵੱਡੇ ਮੰਨੇ ਜਾਂਦੇ ਨੇ ਉਹ ਦੇਵਤੇ ਨੇ। ਬੜੇ ਬੜੇ ਦੇਵਤੇ ਸੰਸਾਰ ਦੇ ਵਿੱਚ ਹੋਏ ਨੇ। ਕੀ ਆਪਾਂ ਉਹਨਾਂ ਦੇਵਤਿਆਂ ਨੂੰ ਮਿਲ ਕੇ ਰੱਬ ਨੂੰ ਨਹੀਂ ਪਾ ਸਕਦੇ? ਉਹ ਦੇਵਤਿਆਂ ਦੇ ਰਾਹੀਂ ਰੱਬ ਕੋਲ ਨਹੀਂ ਪਹੁੰਚ ਸਕਦੇ ਹਾਂ? ਕਬੀਰ ਜੀ ਨੇ ਸਾਡੇ ਮਨ ਦੇ ਅੰਦਰ ਜਿਹੜੇ ਇਹ ਭਰਮ ਪਏ ਹੋਏ ਨੇ, ਇਹ ਕਿਸੇ ਦੀ ਨਿੰਦਿਆ ਨਹੀਂ ਹੈ, ਇਹ ਹੈ ਵੀ ਸੱਚਾਈ ਹੈ। ਕਿਉਂਕਿ ਜਿਹੜੇ ਦੇਵਤੇ, ਫਰਜ਼ ਕਰੋ ਬ੍ਰਹਮਾ ਹੈ, ਬਾਣੀ ਦੁਆਰਾ ਵੀ ਮਹਾਰਾਜ ਨੇ ਉਚਾਰਨ ਕੀਤਾ, ਉਹ ਸ੍ਰਿਸ਼ਟੀ ਦੀ ਰਚਨਾ ਕਰਦਾ। ਵਿਸ਼ਨੂੰ ਹੈ, ਉਹ ਸ੍ਰਿਸ਼ਟੀ ਦੀ ਪਾਲਣਾ ਕਰਦਾ। ਸ਼ਿਵ ਜੀ ਹੈ, ਉਹ ਸ੍ਰਿਸ਼ਟੀ ਨੂੰ ਲੈਅ ਕਰਦਾ ਹੈ। ਕਿਉਂਕਿ ਇਹਨਾਂ ਦੀ ਇੱਕ ਡਿਊਟੀ ਲਾਈ ਹੋਈ ਹੈ, ਇਹਨਾਂ ਦਾ ਇੱਕ ਕਰਤੱਵ ਹੈ। ਜਿਵੇਂ ਅਸੀਂ ਸੰਸਾਰੀ ਲੋਕ, ਇੱਕ ਗ੍ਰਸਤੀ ਬੰਦਾ ਗ੍ਰਸਤ ਧਾਰਨ ਕਰਕੇ ਉਹਦਾ ਫਰਜ਼ ਬਣ ਜਾਂਦਾ ਹੈ ਆਪਣੇ ਪਰਿਵਾਰ 'ਚ ਰਹਿੰਦਿਆਂ ਹੋਇਆਂ ਕਿ ਉਹ ਪਹਿਲਾਂ ਆਪਣੇ ਗ੍ਰਸਤ ਧਰਮ ਕਰਦਾ ਹੈ, ਫਿਰ ਬੱਚੇ ਪੈਦਾ ਹੁੰਦੇ ਨੇ, ਫਿਰ ਬੱਚਿਆਂ ਦੀ ਪਰਵਰਿਸ਼, ਉਹਨਾਂ ਦਾ ਭੋਜਨ ਪਾਣੀ, ਫਿਰ ਪਰਿਵਾਰ ਦੇ ਵਿੱਚ ਰਹਿੰਦੇ ਜਿਹੜੇ ਵੱਡੇ ਬਜ਼ੁਰਗ ਹੁੰਦੇ ਨੇ, ਚੜ੍ਹਾਈ ਕਰ ਜਾਂਦੇ ਨੇ, ਉਹਨਾਂ ਨੂੰ ਸੰਸਕਾਰ ਕਰਦਾ ਹੈ। ਆਪਾਂ ਵੀ ਇਹ ਤਿੰਨੇ ਕੰਮ ਕਰਦੇ ਹਾਂ, ਬੱਚੇ ਪੈਦਾ ਕਰਦੇ ਹਾਂ, ਬੱਚਿਆਂ ਦੀ ਪਾਲਣਾ ਪੋਸ਼ਣਾ ਕਰਦੇ ਹਾਂ, ਜਿਹੜੇ ਮਰ ਜਾਂਦੇ ਨੇ ਉਹਨਾਂ ਨੂੰ ਫੂਕ ਦਿੰਦੇ ਹਾਂ, ਸੰਸਕਾਰ ਕਰਦੇ ਹਾਂ। ਕੋਈ ਵੀ ਧਰਮ ਹੈ, ਹਰ ਇੱਕ ਆਪੋ ਆਪਣੇ ਵੱਖਰੇ ਤਰੀਕੇ ਨੇ। ਇਹ ਡਿਊਟੀਆਂ ਨੇ ਲੱਗੀਆਂ। ਇਹ ਦੇਵਤੇ ਹੋਣ ਕਰਕੇ ਇਹਨਾਂ ਦੀ ਵੱਡੀ ਹੈ ਸਾਡੇ ਨਾਲ ਥੋੜ੍ਹੀ ਜਿਹੀ ਡਿਊਟੀ। ਪਰ ਜੇ ਕਹੀਏ ਇਹਨਾਂ ਦੇ ਰਾਹੀਂ ਅਸੀਂ ਰੱਬ ਨੂੰ ਮਿਲ ਜਾਵਾਂਗੇ, ਰੱਬ ਨਹੀਂ ਮਿਲ ਸਕਦਾ। ਕਹਿੰਦੇ ਜੇ ਇਹ ਤਿੰਨ ਨਹੀਂ ਹੋਏ, ਹੋਰ ਵੀ ਬੜੇ ਦੇਵੀ ਦੇਵਤੇ ਹੋਏ ਨੇ ਜਿਨ੍ਹਾਂ ਨੂੰ ਦੁਨੀਆ ਸੰਸਾਰ ਦੇ ਵਿੱਚ ਮੰਨ ਰਹੀ ਹੈ, ਪੂਜ ਰਹੀ ਹੈ। ਕਬੀਰ ਜੀ ਨੇ ਫਿਰ ਇਹਨਾਂ ਸਾਰਿਆਂ ਦਾ ਖੁਲਾਸਾ ਕੀਤਾ। ਆਰੰਭ ਕਰਦੇ ਹਨ, ਸਨਕ ਸਨੰਦ ਮਹੇਸ਼ ਸਮਾਨਾ। ਸਨਕ ਸਨੰਦ ਇਹ ਬ੍ਰਹਮਾ ਦੇ ਚਾਰ ਪੁੱਤਰ ਹੋਏ ਨੇ। ਸਨਕ, ਸਨੰਦ, ਸਨਾਤਨ, ਸੰਤ ਕੁਮਾਰ। ਇਹਨਾਂ ਚਾਰਾਂ ਨੇ ਜਦੋਂ ਪ੍ਰਮਾਤਮਾ ਦੀ ਭਗਤੀ ਕਰੀ, ਖੁਸ਼ ਹੋ ਕੇ ਪ੍ਰਮਾਤਮਾ ਨੇ ਕਿਹਾ ਵੀ ਦੱਸੋ ਕੀ ਚਾਹੀਦਾ। ਕਹਿੰਦੇ ਸਾਡੀ ਛੇ ਸਾਲ ਦੀ ਅਵਸਥਾ ਚਾਹੀਦੀ ਹੈ, ਤੋਂ ਵੱਧ ਸਾਡੀ ਉਮਰ ਨਾ ਹੋਵੇ, ਭਾਵ ਅਸੀਂ ਅਮਰ ਰਹੀਏ। ਕਿਉਂਕਿ ਜੇ ਛੇ ਸਾਲ ਤੋਂ ਅਵਸਥਾ ਸਾਡੀ ਵਧੀ, ਜਿੰਨੀ ਵੱਡੀ ਉਮਰ ਹੋ ਜਾਂਦੀ ਹੈ ਉਨੀ ਹੀ ਮਾਇਆ ਜ਼ਿਆਦਾ ਪ੍ਰਭਾਵ ਕਰਦੀ ਹੈ। ਛੋਟੇ ਬੱਚਿਆਂ ਨੂੰ ਈਰਖਾ ਨਹੀਂ ਹੁੰਦੀ, ਵੱਧ ਘੱਟ ਨਹੀਂ ਹੁੰਦਾ, ਵੱਡਾ ਛੋਟਾ ਨਹੀਂ ਹੁੰਦਾ, ਦੁਸ਼ਮਣ ਮਿੱਤਰ ਦਾ ਕੋਈ ਪਤਾ ਨਹੀਂ ਹੈ। ਜਿਉਂ-ਜਿਉਂ ਆਪਾਂ ਵੱਡੇ ਹੁੰਦੇ ਹਾਂ ਫਿਰ ਸਾਰੀਆਂ ਗੱਲਾਂ ਸਾਡੇ ਅੰਦਰ ਆਉਂਦੀਆਂ ਨੇ। ਜਿਉਂ-ਜਿਉਂ ਜ਼ਿਆਦਾ ਵੱਡਾ ਹੋ ਜਾਂਦਾ ਹੈ, ਬੁੱਢਾ ਹੋ ਜਾਂਦਾ, ਹੋਰ ਜ਼ਿਆਦਾ ਸੰਸਾਰ ਦੇ ਇਹਨਾਂ ਝੰਜਟ ਝਮੇਲੇ, ਸਾਰੀ ਜ਼ਿੰਦਗੀ ਦਾ ਪਤਾ ਨਹੀਂ ਕਿੰਨਾ ਕੁ ਕੁਛ ਸਾਡੇ ਅੰਦਰ ਭਰ ਜਾਂਦਾ ਹੈ। ਇਸ ਕਰਕੇ ਇਹਨਾਂ ਚਾਰਾਂ ਦੀ ਉਮਰ ਛੇ ਸਾਲ ਹੀ ਰਹਿੰਦੀ ਹੈ। ਇਹ ਤੋਂ ਅੱਗੇ ਆ ਜਾਂਦਾ ਮਹੇਸ਼। ਮਹੇਸ਼ ਨਾਮ ਸ਼ਿਵ ਜੀ ਦਾ ਹੈ। ਸਮਾਨਾ, ਹੁਣ ਸ਼ਿਵ ਜੀ ਵੱਡਾ ਵੀ ਕੋਈ ਨਹੀਂ ਹੈ। ਸ਼ਿਵ ਜੀ ਲਉ ਨਾ ਤਪੱਸਿਆ, ਸ਼ਿਵ ਜੀ ਵਰਗੀ ਤਪੱਸਿਆ ਨਹੀਂ ਕਿਸੇ ਨੇ ਕੀਤੀ, ਬੜੀਆਂ ਸਮਾਧੀਆਂ ਕੈਲਾਸ਼ ਪਰਬਤ ਤੇ ਲਾਈਆਂ ਨੇ ਇਹਨਾਂ ਨੇ। ਸਨਕ ਸਨੰਦ ਇਹਨਾਂ ਨੇ ਵੀ ਪ੍ਰਮਾਤਮਾ ਨੂੰ ਖੁਸ਼ ਤਾਂ ਕਰ ਲਿਆ, ਉਮਰ ਛੇ ਸਾਲ ਦੀ ਹੈ, ਅਮਰ ਨੇ। ਸੇਖ ਨਾਗ ਤੇਰੋ ਮਰਮ ਨਾ ਜਾਣਾ। ਫਿਰ ਦੋ ਅੱਗੇ ਆ ਜਾਂਦਾ ਸ਼ੇਸ਼ ਨਾਗ। ਜਿਹਤੇ ਧਾਰਮਿਕ ਸ਼ਾਸਤਰ ਜੋ ਸਨਾਤਨ ਦੇ ਵੇਦ ਹਨ ਉਹਨਾਂ ਦੇ ਰਾਹੀਂ ਮੰਨਿਆ ਜਾਂਦਾ ਹੈ।
ਬਾਣੀ ਦੇ ਵਿੱਚ ਵੀ ਕਈ ਥਾਵੇਂ ਮਹਾਰਾਜ ਨੇ ਇਹ ਗੱਲ ਨੂੰ ਪ੍ਰਗਟ ਕੀਤਾ ਹੈ ਵੀ ਜਿਹੜਾ ਸ਼ੇਸ਼ ਨਾਗ ਹੈ, ਇਹਦੇ ਇੱਕ ਹਜ਼ਾਰ ਮੁਖ ਹੈ। ਇੱਕ ਮੁਖ ਦੇ ਵਿੱਚ ਦੋ ਜੀਭਾਂ ਨਾਲ ਪਾਟੀ ਹੋਈ ਹੈ ਇਹਦੀ ਜੀਭ। ਇੱਕ ਜੀਭ ਦੇ ਨਾਲ ਇੱਕ ਵਾਰੀ ਜਦੋਂ ਪਰਮਾਤਮਾ ਦਾ ਨਵਾਂ ਨਾਮ ਰੱਖਦਾ ਹੈ, ਉਹ ਨਾਮ ਦੁਬਾਰੇ ਨਹੀਂ ਲੈਂਦਾ, ਦੁਬਾਰੇ ਹੋਰ ਨਾਮ ਲੈਂਦਾ। ਜਿਸ ਤਰ੍ਹਾਂ ਪਾਤਸ਼ਾਹ ਬਾਣੀ 'ਚ ਵੀ ਕਹਿੰਦੇ ਹਨ ਵੀ ਜਿਹੜਾ ਸ਼ੇਸ਼ ਨਾਗ ਹੈ, ਨਵ ਤਨ ਨਾਮ ਜਪੇ ਤੇਰੇ ਜਿਹਵਾ, ਸਤਨਾਮ ਤੇਰਾ ਪਰਾ ਪੂਰਬਲਾ। ਵੀ ਨਿਤ ਨਵੇਂ ਨਾਮ ਰੱਖਣ ਵਾਲਾ ਸ਼ੇਸ਼ ਨਾਗ ਹੈ ਜਿਹੜਾ, ਉਹ ਦੋ ਹਜ਼ਾਰ ਰੋਜ਼ ਨਵੇਂ ਤੇ ਨਵੇਂ ਨਾਮ ਰੱਖਦਾ ਹੈ। ਪਰ ਸਭ ਤੋਂ ਪਹਿਲਾਂ ਪਰਾ ਪੂਰਬਲਾ ਤੇਰਾ ਸੱਚਾ ਨਾਮ ਸਤਨਾਮ ਹੈ। ਇਹ ਜਿਹੜਾ ਸ਼ੇਸ਼ ਨਾਗ ਰੋਜ਼ ਪਰਮਾਤਮਾ ਦੇ ਨਿਤ ਨਵੇਂ ਨਾਮ ਰੱਖਦਾ ਹੈ, ਮਰਮ ਨਾ ਜਾਣਾ, ਇਹਨੇ ਵੀ ਪਰਮਾਤਮਾ ਦੇ ਭੇਦ ਨੂੰ ਪਾਇਆ ਨਹੀਂ ਹੈ, ਪਰਮਾਤਮਾ ਦੇ ਅੰਤ ਨੂੰ ਜਾਣਿਆ ਨਹੀਂ ਹੈ। ਇਹ ਦੇਵੀ ਦੇਵਤੇ ਅੰਤ ਕਿਉਂ ਨਹੀਂ ਜਾਣ ਸਕਦੇ ਹਨ? ਜਪਜੀ ਸਾਹਿਬ 'ਚ ਵੀ ਮਹਾਰਾਜ ਨੇ ਗੱਲ ਕਹੀ ਹੈ। ਪਾਤਸ਼ਾਹ ਕਹਿੰਦੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ। ਉਹ ਵੇਖੈ ਉਹਨਾਂ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਇਹ ਬੜੀ ਅਚਰਜ ਖੇਡ ਹੈ। ਪਰਮਾਤਮਾ ਨੇ ਸਾਜੇ ਬਣਾਏ ਨੇ, ਉਹ ਇਹਨਾਂ ਨੂੰ ਵੇਖ ਰਿਹਾ ਹੈ, ਪਰ ਇਹਨਾਂ ਨੂੰ ਪਰਮਾਤਮਾ ਨਜ਼ਰ ਨਹੀਂ ਆਉਂਦਾ ਹੈ। ਕਿਉਂਕਿ ਜਿਹੜਾ ਮਨ ਹੈ, ਮਨ ਦੇ ਰਾਹੀਂ ਬ੍ਰਹਮਾਦਿਕ, ਮਹਾਰਾਜ ਦੀ ਬਾਣੀ ਪੰਕਤੀ ਹੈ, ਬ੍ਰਹਮਾਦਿਕ ਨਾਰਦ ਮੁਨ ਸੇਖਾ। ਬ੍ਰਹਮਾ ਤੋਂ ਆਦਿਕ ਹੋਰ ਜਿੰਨੇ ਵੀ ਦੇਵਤੇ ਨੇ, ਨਾਰਦ ਮੁਨੀ, ਬ੍ਰਹਮਾਦਿਕ ਨਾਰਦ ਮੁਨ ਮੁਨੀਸ਼ਵਰ, ਸੇਖ, ਇਹ ਇਸਲਾਮ ਧਰਮ ਦੇ ਵੱਡੇ ਵੱਡੇ ਸੇਖ ਆਉਣ ਵਾਲੇ। ਤਿੰਨ ਭੀ ਤਨ ਮਹਿ ਮਨ ਨਹੀਂ ਦੇਖਾ। ਉਹਨਾਂ ਨੇ ਵੀ ਇਹ ਤਨ ਸਰੀਰ ਦੇ ਅੰਦਰ ਮਨ ਰੂਪ, ਇੱਥੇ ਮਨ ਨਹੀਂ ਹੈ, ਆਤਮਾ ਦਾ ਸਰੂਪ ਹੈ। ਇਹਨਾਂ ਨੇ ਆਪਣੀ ਆਤਮਾ ਨੂੰ, ਆਪਣੇ ਆਪੇ ਨੂੰ ਨਹੀਂ ਪਛਾਣਿਆ ਹੈ। ਇਹੀ ਇੱਕ ਫਰਕ ਹੈ ਮਨੁੱਖਾ ਜਨਮ ਦਾ ਤੇ ਦੇਵਤਿਆਂ ਦਾ।
ਆਪਾਂ ਨੂੰ ਮਨੁੱਖਾ ਜਨਮ ਮਿਲਿਆ ਹੋਇਆ, ਆਪਾਂ ਆਪਣੇ ਅੰਦਰ ਪਰਮਾਤਮਾ ਨੂੰ ਦੇਖ ਸਕਦੇ ਹਾਂ। ਆਪਾਂ ਨੂੰ ਇਹ ਮਿਲੀ ਹੋਈ ਹੈ ਅਥਾਰਟੀ ਕਹਿ ਲਓ, ਇਹ ਗੁਣ ਕਹਿ ਲਓ, ਪਰਮਾਤਮਾ ਵਾਹਿਗੁਰੂ ਪਰਮੇਸ਼ਰ ਵੱਲੋਂ। ਆਪਾਂ ਭਗਤੀ ਕਰਕੇ ਪਰਮਾਤਮਾ ਦੇ ਨਾਮ ਜਪ ਕੇ ਆਪਣੇ ਤਨ ਦੇ ਅੰਦਰ ਮਨ ਦੀ ਇਕਾਗਰਤਾ ਦੇ ਰਾਹੀਂ ਵਾਹਿਗੁਰੂ ਪਰਮੇਸ਼ਰ ਨੂੰ ਮਿਲ ਸਕਦੇ ਹਾਂ। ਕਬੀਰ ਜੀ ਨੇ ਵੀ ਇਹ ਗੱਲ ਕਹੀ ਹੈ, ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਹੀ ਨਿਭੈ ਓੜ, ਹੀਰਾ ਕਿਸ ਕਾ ਬਪੜਾ ਪੁਜੈ ਨ ਰਤਨ ਕਰੋੜ। ਕਰੋੜਾਂ ਦੇਵਤਿਆਂ ਦੀਆਂ ਦੇਹੀਆਂ ਇਹ ਮਨੁੱਖਾ ਜਨਮ ਦੇ ਬਰਾਬਰ ਨਹੀਂ ਪੁੱਜ ਸਕਦੀਆਂ, ਕਿਉਂਕਿ ਦੇਵੀ ਦੇਵਤੇ ਹਨ ਜਿਹੜੇ ਉਹ ਆਪਣੀ ਪਰਮਾਤਮਾ ਨੂੰ ਮਿਲ ਨਹੀਂ ਸਕਦੇ। ਉਹਨਾਂ ਨੂੰ ਠੀਕ ਹੈ, ਉਹਨਾਂ ਦੀ ਪਦਵੀ ਉੱਚੀ ਹੈ, ਅਧਿੱਛ ਹਨ, ਕਿਉਂਕਿ ਉਹ ਬ੍ਰਹਮ ਲੋਕ ਦੇ ਵਿੱਚ ਜਾਂ ਸ਼ਿਵ ਲੋਕ ਦੇ ਵਿੱਚ, ਸਵਰਗ ਲੋਕ ਦੇ ਵਿੱਚ ਰਹਿਣ ਵਾਲੇ ਨੇ, ਪਰ ਉਹ ਪਰਮਾਤਮਾ ਨੂੰ ਨਹੀਂ ਮਿਲ ਸਕਦੇ। ਪਰਮਾਤਮਾ ਨੂੰ ਮਿਲਣ ਵਾਸਤੇ ਪਰਮਾਤਮਾ ਨੇ ਇੱਕੋ ਇੱਕ ਇੱਕ ਮਾਤ ਲੋਕ, ਜਿਹਨੂੰ ਮਿਰਤ ਲੋਕ, ਜਿੱਥੇ ਇਹ ਅਸੀਂ ਸਰੀਰ ਧਾਰਨ ਕਰਦੇ ਹਾਂ ਮਨੁੱਖਾ ਜਨਮ, ਇੱਥੇ ਹੀ ਆ ਕੇ ਅਸੀਂ ਉਸ ਪਰਮਾਤਮਾ ਨੂੰ ਮਿਲ ਸਕਦੇ ਹਾਂ। ਜਿਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਮਹਾਰਾਜ ਕਹਿੰਦੇ ਦੇਵੀ ਦੇਵਤੇ ਵੀ ਅਰਦਾਸਾਂ ਕਰਦੇ ਨੇ ਕਿ ਹੇ ਪ੍ਰਮਾਤਮਾ, ਸਾਨੂੰ ਇਹ ਹੁਣ ਦੇਵ ਦੇਹੀ ਚੋਂ ਛੁਟਕਾਰਾ ਹੋ ਜੇ, ਅਸੀਂ ਮਾਤ ਲੋਕ ਵਿੱਚ ਜਾਈਏ, ਤੇਰੀ ਭਗਤੀ ਕਰਕੇ ਤੈਨੂੰ ਮਿਲ ਜਾਈਏ। ਇਸ ਕਰਕੇ ਕਬੀਰ ਜੀ ਇਹ ਗੱਲ ਸਪਸ਼ਟ ਕਰਦੇ ਜਾਂਦੇ ਨੇ, ਸੰਤ ਸੰਗਤ ਰਾਮ ਹਿਰਦੈ ਵਸਾਈ, ਵੀ ਜਿਹੜਾ ਸੀਸ ਨਾਗ ਰੋਜ਼ ਦੋ ਹਜ਼ਾਰ ਨਿਤ ਨਵੇਂ ਪਰਮਾਤਮਾ ਦੇ ਨਾਮ ਰੱਖਦਾ ਹੈ, ਉਹਨੇ ਵੀ ਉਸ ਪਰਮਾਤਮਾ ਦੇ ਮਰਮ ਭੇਦ ਨੂੰ ਜਾਣਿਆ ਪਛਾਣਿਆ ਨਹੀਂ ਹੈ। ਪਰਮਾਤਮਾ ਨੂੰ ਜਾਣਨਾ, ਉਹ ਪਰਮਾਤਮਾ ਦੇ ਵਿੱਚ ਮਿਲਣਾ, ਸਤ ਸੰਗਤ ਦੇ ਵਿੱਚ ਮਿਲ ਕੇ ਹੀ ਆਪਾਂ ਹਿਰਦੇ 'ਚ ਵਸਾ ਸਕਦੇ ਹਾਂ। ਰਹਾਉ, ਅਰਥ ਭਾਵ ਵਿਸਰਾਮ ਚਿੰਨ੍ਹ। ਫਿਰ ਅੱਗੇ ਵੀ ਹੋਰ ਬਿਆਨ ਕਰ, ਹਨੂਮਾਨ ਸਰ ਗਰੜ ਸਮਾਨਾ। ਦੇਖੋ ਹਨੂਮਾਨ ਹੈ, ਇਹਨੂੰ ਵੀ ਅਮਰ ਮੰਨਿਆ ਜਾਂਦਾ ਹੈ, ਅਮਰ ਦੇਵਤਾ ਹੈ। ਤ੍ਰੇਤੇ ਯੁੱਗ ਦੇ ਵਿੱਚ ਰਾਮਚੰਦਰ ਦੀ ਸਹਾਇਤਾ ਕਰਕੇ ਰਾਵਣ ਨੂੰ ਹਰਾ ਕੇ ਸੀਤਾ ਨੂੰ ਛੁਡਾ ਕੇ ਲਿਆਏ ਸੀ। ਇਹਨੇ ਇਹ ਵੀ ਦਿਖਾਇਆ ਸੀ ਕਿ ਰਾਮ ਮੇਰੇ ਹਿਰਦੇ ਵਿੱਚ ਵਸਦਾ, ਮਾਲਾ ਤੋੜ ਦਿੱਤੀ ਸੀ, ਮਣਕੇ ਭੰਨ ਦਿੱਤੇ ਸੀ, ਛਾਤੀ ਪਾੜ ਕੇ ਦਿਖਾ ਦਿੱਤਾ ਸੀ। ਸਰ ਮੈਨੇ ਬਰਾਬਰ ਗਰੜ, ਗਰੜ ਪੰਛੀ ਹੈ ਜਿਹਦੀ ਸਵਾਰੀ ਵਿਸ਼ਨੂੰ ਭਗਵਾਨ ਕਰਦਾ ਹੈ। ਸਮਾਨਾ, ਇਹਨਾਂ ਦੇ ਸਮਾਨ ਕੋਈ ਹੈ? ਕਿੱਡੇ ਕਿੱਡੇ ਦੇਵਤੇ ਨੇ, ਸੁਰਪਤ ਨਰਪਤ, ਸੁਰਪਤ ਸੁਰ ਨਾਮ ਦੇਵਤੇ ਦਾ, ਪਤ ਮੈਨੇ ਪਤੀ।
ਕੌਣ ਹੈ ਇੰਦਰ ਦੇਵਤਾ? ਨਰਪਤ। ਆ ਜਿਹੜੇ ਸੰਸਾਰ ਦੇ ਵਿੱਚ ਸੰਸਾਰੀ ਵੱਡੇ ਵੱਡੇ ਰਾਜੇ ਹੋਏ ਨੇ, ਨਹੀਂ ਗੁਣ ਜਾਣਾ, ਇਹਨਾਂ ਨੇ ਵੀ ਉਹ ਗੁਣ ਨਹੀਂ ਜਾਣਿਆ ਜਿਸ ਗੁਣ ਨੂੰ ਧਾਰਨ ਕਰਕੇ ਅਸੀਂ ਪਰਮਾਤਮਾ ਪਰਮੇਸ਼ਰ 'ਚ ਮਿਲਦੇ ਹਾਂ। ਚਾਰ ਵੇਦ ਅਰ ਸਿਮਰਤ ਪੁਰਾਨਾ, ਚਾਰ ਵੇਦ ਨੇ, ਸਤਾਈ ਸਿਮਰਤੀਆਂ ਹਨ, ਅਠਾਰਾਂ ਪੁਰਾਣ ਹਨ। ਇਹਨਾਂ ਵੇਦਾਂ ਸ਼ਾਸਤਰਾਂ ਨੂੰ ਪੜ੍ਹਨ ਵਾਲਿਆਂ ਨੇ ਵੀ, ਮੁਨੀਸ਼ਵਰ ਲੋਕਾਂ ਨੇ ਵੀ, ਕਿਉਂਕਿ ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜੂਰ ਕਦਾਏ। ਵੇਦਾਂ ਨੂੰ ਪੜ੍ਹ ਕੇ, ਸ਼ਾਸਤਰਾਂ ਨੂੰ ਪੜ੍ਹ ਕੇ ਅਗਰ ਜੇ ਅਸੀਂ ਆਪਣੇ ਮਨ ਦੇ ਅੰਦਰ ਉਸ ਪਰਮਾਤਮਾ ਨੂੰ ਜਾਣਿਆ ਸਮਝਿਆ ਨਹੀਂ ਹੈ, ਤਾਂ ਇਸ ਵੇਦਾਂ ਦੇ ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ ਹੈ। ਕਿਉਂਕਿ ਪੜ੍ਹਿਆ ਨਾਹੀ ਭੇਦ ਬੁੱਝਿਆ ਪਾਵਨਾ, ਕਿਆ ਪੜ੍ਹੀਐ ਕਿਆ ਬੁਣੀਐ ਕਿਆ ਵੇਦ ਪੁਰਾਨਾ ਸੁਣੀਐ। ਕੀ ਕਰਾਂਗੇ ਪੜ੍ਹ ਸੁਣ ਕੇ? ਕਮਲਾ ਪਤ ਕਬਲਾ ਨਹੀਂ ਜਾਣਾ। ਕਮਲਾ ਪਤ ਹੈਗਾ, ਪਤ ਮੈਨੇ ਪਤੀ, ਕਮਲਾ ਮੈਨੇ ਭਾਵ ਕੇ ਲక్ష్ਮੀ। ਲక్ష్ਮੀ ਦਾ ਪਤੀ ਹੈ ਜਿਹੜਾ ਉਹ ਹੈਗਾ ਵਿਸ਼ਨੂੰ। ਫਿਰ ਦੂਸਰਾ ਸ਼ਬਦ ਕਬਲਾ, ਕਬਲਾ ਕਹਿੰਦੇ ਨੇ ਕਬਲ ਫੁੱਲ ਨੂੰ, ਕਬਲ ਫੁੱਲ ਤੋਂ ਬ੍ਰਹਮਾ ਦੀ ਉਤਪਤੀ ਹੋਈ ਹੈ, ਬ੍ਰਹਮਾ ਹੋ ਗਿਆ। ਇਹਨਾਂ ਨੇ ਵੀ ਉਸ ਪਰਮਾਤਮਾ ਨੂੰ ਨਹੀਂ ਜਾਣਿਆ ਹੈ। ਫਿਰ ਕਿਵੇਂ ਜਾਣ ਸਕਦੇ ਹਾਂ? ਕਹੈ ਕਬੀਰ ਸੋ ਭਰਮੈ ਨਾਹੀ। ਆਖਰੀ ਪੰਕਤੀ ਹੈ, ਕਬੀਰ ਜੀ ਕਹਿੰਦੇ ਇਹ ਸੰਸਾਰ ਦੇ ਵਿੱਚ ਜਿਹੜਾ ਭਰਮ ਪਿਆ ਹੋਇਆ ਹੈ, ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿੱਧ ਸਾਧਕ ਬ੍ਰਹਮੇਵਾ, ਭਰਮ ਭਰਮ ਮਾਨੁਖ ਡਹਿਕਾਏ, ਦੁੱਤਰ ਮਹਾ ਦੁੱਤਰ ਮਾਇਆ ਤਰੀ ਨਹਿ ਜਾਏ। ਇਹ ਜਿਹੜੀ ਮਹਾਨ ਮਾਇਆ ਹੈ, ਦੁੱਤਰ ਮੈਨੇ ਬਹੁਤ ਕਠਿਨ ਹੈ, ਔਖੀ ਹੈ, ਇਹ ਤਰੀ ਨਹੀਂ ਜਾਂਦੀ, ਕਿਉਂਕਿ ਇਹ ਵੀ ਸਾਰੇ ਮਾਇਆ ਦੇ ਬੰਧਨ ਵਿੱਚ ਪਏ ਹੋਏ ਨੇ, ਮਾਇਆ ਦੇ ਭਰਮ ਵਿੱਚ ਹਨ। ਕਿਉਂਕਿ ਜਿਹੜੇ ਦੇਵੀ ਦੇਵਤੇ ਨੇ ਇਹ ਵੀ ਮਾਇਆ ਦੇ ਵਿੱਚ ਤਿੰਨਾਂ ਗੁਣਾਂ ਦੇ ਵਿੱਚ ਹਨ, ਰਜੋ ਤਮੋ ਤੇ ਸਤੋ। ਰਜੋ ਤਮੋ ਸਤੋ ਤਿੰਨੇ ਗੁਣ ਮਾਇਆ ਦੇ ਹਨ। ਤਿੰਨੇ ਗੁਣ ਮਾਇਆ ਤੋਂ ਅਤੀਤ ਹੋ ਕੇ ਤਾਂ ਪਰਮਾਤਮਾ ਪਰਮੇਸ਼ਰ ਵਿੱਚ ਜਾਈਦਾ ਹੈ। ਜਦੋਂ ਮਾਇਆ ਚੋਂ ਅਸੀਂ ਬਾਹਰ ਹੀ ਨਹੀਂ ਨਿਕਲ ਸਕੇ ਤਾਂ ਇਸ ਕਰਕੇ ਅਸੀਂ ਪਰਮਾਤਮਾ ਨੂੰ ਪਾ ਨਹੀਂ ਸਕਦੇ ਹਾਂ। ਇਸ ਕਰਕੇ ਇਹ ਤਿੰਨੇ ਮਾਇਆ ਵਿੱਚ ਹੋਣ ਕਰਕੇ ਹੀ ਇਹ ਮਾਇਆ ਦੇ ਵਿੱਚ ਹੀ ਬੰਨੇ ਹੋਏ ਨੇ। ਇਸ ਲਈ ਕਬੀਰ ਜੀ ਸਾਨੂੰ ਸਮਝਾ ਰਹੇ ਨੇ ਕਿ ਭਰਮੈ ਨਾਹੀ। ਕਬੀਰ ਜੀ ਕਹਿੰਦੇ ਉਹ ਇਸ ਭਰਮ ਦੇ ਵਿੱਚੋਂ ਨਿਕਲ ਜਾਂਦਾ ਹੈ, ਉਹ ਇਹ ਭਰਮ ਨੂੰ ਤਿਆਗ ਦਿੰਦਾ। ਕੌਣ ਤਿਆਗਦਾ ਹੈ? ਪਗ ਲਗ ਰਾਮ ਰਹੈ ਸਰਨਾਹੀ।
ਜਿਹੜਾ ਰਾਮ ਰਮੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਸਮਰਪਿਤ ਕਰ ਦਿੰਦਾ ਹੈ। ਕਬੀਰ ਜੀ ਨੇ ਇਹ ਗੱਲ ਸਪਸ਼ਟ ਕੀਤੀ ਹੈ, ਆਪ ਸਵਾਰਹਿ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਜਿਹੜੇ ਸੰਸਾਰ ਦੇ ਵਿੱਚ, ਸੰਸਾਰੀ ਮਾਇਆ ਦੇ ਵਿੱਚ, ਵਿਵਹਾਰ ਦੇ ਵਿੱਚ, ਕਾਰੋਬਾਰ ਵਿੱਚ ਰਹਿੰਦਿਆਂ ਹੋਇਆਂ ਆਪਣਾ ਆਪ ਸਾਰਾ ਕੁਝ ਨਿਰੰਕਾਰ ਨੂੰ ਸੌਂਪ ਦਿੰਦੇ ਨੇ, ਤਨ ਮਨ ਧਨ ਸਾਰਾ ਕੁਝ ਨਿਰੰਕਾਰ ਵਾਹਿਗੁਰੂ ਪਰਮੇਸ਼ਰ ਨੂੰ ਸੌਂਪ ਦਿੰਦੇ ਹਨ। ਉਹਨੂੰ ਸਾਰਾ ਕੁਝ ਸੌਂਪ ਕੇ ਉਹਦੇ ਪਿਆਰ ਦੇ ਵਿੱਚ ਆਪਣੇ ਜੀਵਨ ਨੂੰ ਤੋਰਦੇ, ਉਹਦੇ ਭਾਣੇ ਰਜ਼ਾ ਵਿੱਚ ਆਉਂਦੇ ਨੇ, ਉਹਦੇ ਹੁਕਮ ਵਿੱਚ ਆ ਜਾਂਦੇ ਨੇ, ਸਦਾ ਇੱਕ ਰਸ ਉਸ ਪਰਮਾਤਮਾ 'ਚ ਜੁੜੇ ਰਹਿੰਦੇ ਨੇ। ਬਸ ਉਹ ਇਸ ਭਰਮ ਨੂੰ ਤੋੜ ਕੇ ਪਰਮਾਤਮਾ ਨੂੰ ਪਾਉਂਦੇ ਨੇ। ਪਗ ਲਗ ਰਾਮ ਰਹੈ ਸਰਨਾਹੀ, ਜਿਹੜੇ ਉਹਦੀ ਸ਼ਰਨ ਵਿੱਚ ਪੈ ਜਾਂਦੇ ਨੇ, ਰਾਮ ਦੇ ਚਰਨਾਂ 'ਚ ਜੁੜ ਜਾਂਦੇ ਨੇ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਜਿਹੜੇ ਜੁੜ ਜਾਂਦੇ ਨੇ ਇੱਕ ਰਸ, ਉਹ ਇਸ ਸੰਸਾਰ ਦੇ ਵਿੱਚੋਂ ਤਰਦੇ ਨੇ। ਬਾਕੀ ਉਹ ਤਰ ਨਹੀਂ ਸਕਦੇ ਹਨ, ਭਾਵੇਂ ਕੋਈ ਵੀ ਹੈ, ਵੱਡੇ ਵੱਡੇ ਵੀ ਸੰਸਾਰ ਤੇ ਹਨ, ਹੈਗੇ ਨੇ, ਹੁੰਦੇ ਰਹਿਣਗੇ, ਪਰ ਤਰਨਗੇ ਉਹੀ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਰਾ ਕੁਛ ਗੁਰੂ ਵਾਹਿਗੁਰੂ ਪਰਮੇਸ਼ਰ ਨੂੰ ਸੌਂਪਿਆ ਹੈ। ਇਸੇ ਲਈ ਗੁਰਮਤਿ ਦੇ ਇਹ ਅਸੂਲ ਨੇ, ਤਨ ਮਨ ਧਨ ਸਭ ਸੌਂਪ ਗੁਰ ਪਉ, ਆਪ ਗਵਾਈਐ ਤਾਂ ਸੋ ਪਾਈਐ, ਆਪਣੇ ਆਪ ਨੂੰ ਗਵਾਉਣਾ ਹੈ। ਇਸੇ ਲਈ ਮਹਾਰਾਜ ਨੇ ਕਿਹਾ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਇਸ ਤਰ੍ਹਾਂ ਪਾਤਸ਼ਾਹ ਦੇ ਇਹ ਜਿਹੜੇ ਬਚਨ ਹਨ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੁਰੀ ਆਓ। ਇਹ ਸਾਰੇ ਬਚਨ ਇੱਕੋ ਹੀ ਨਿਸ਼ਾਨੇ ਤੇ ਜਾਂਦੇ ਨੇ ਕਿ ਆਪਣੇ ਆਪ ਨੂੰ ਮਾਰ ਕੇ ਪਰਮਾਤਮਾ ਦੇ ਪਰਮਾਤਮਾ ਦੇ ਪਰਮੇਸ਼ਰ ਦੇ ਅੱਗੇ ਸੌਂਪ ਦੇ। ਜਦੋਂ ਅਸੀਂ ਉਹਨੂੰ ਸਾਰਾ ਕੁਝ ਸਮਰਪਿਤ ਹੋ ਜਾਂਦੇ ਹਾਂ, ਤਾਂ ਫਿਰ ਇਸ ਸੰਸਾਰ ਦੇ ਭਰਮ ਦੇ ਵਿੱਚੋਂ ਨਿਕਲ ਕੇ ਨਿਰੰਕਾਰ ਦੇ ਵਿੱਚ ਜਾ ਸਮਾਉਂਦੇ ਹਾਂ। ਫਿਰ ਸੰਸਾਰ ਦੀ ਦੁੱਖਾਂ ਦੀ ਦਾਸਤਾਨ ਹੈ ਜਿਹੜੀ ਜੰਮਣ ਤੇ ਮਰਨ ਹੈ, ਆਉਣਾ ਤੇ ਜਾਣਾ, ਸਾਰਾ ਕੁਝ ਮੁੱਕ ਜਾਂਦਾ ਹੈ। ਸੋ ਇਸ ਕਰਕੇ ਸਿਧਾਂਤ ਇਹੀ ਹੈ ਰਹਾਉ ਦੀਆਂ ਪੰਕਤੀਆਂ 'ਚ ਤੇ ਆਖਰੀ ਪੰਕਤੀ 'ਚ, ਸੰਤ ਸੰਗਤ ਰਾਮ ਹਿਰਦੈ ਵਸਾਈ, ਸੰਗਤ ਕਰਕੇ ਹਿਰਦੇ 'ਚ ਵਸਾ ਕੇ ਵਾਹਿਗੁਰੂ ਦੇ ਚਰਨਾਂ 'ਚ ਜੁੜ ਕੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਦੇ ਵਡਭਾਗੇ ਹੋਈਏ, ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।